ਆ ਜਿਹੜੀ ਮੈਂ ਤੁਹਾਨੂੰ ਇੱਕ ਗੰਦੀ ਨਾਲੀ ਦੇ ਕੀੜੇ ਦੀ ਫੋਟੋ ਦਿਖਾਈ ਆ, ਗੰਦੀ ਨਾਲੀ ਦਾ ਕੀੜਾ ਕਿਉਂ ਕਿਹਾ ਤੁਹਾਨੂੰ ਹੁਣੇ ਪਤਾ ਲੱਗ ਜਾਊਗਾ। ਕਾਂਸ਼ੀ ਦੇ ਵਿੱਚ ਇੱਕ ਧਾਰਮਿਕ ਸਮਾਗਮ ਹੋਇਆ ਜਿੱਥੇ ਕਿ ਬਹੁਤ ਪਹੁੰਚੀਆਂ ਹਸਤੀਆਂ ਪਹੁੰਚੀਆਂ ਤੇ ਸਟੇਜ ਦੇ ਉੱਤੇ ਇਸ ਨੂੰ ਵੀ ਬੋਲਣ ਦਾ ਮੌਕਾ ਦਿੱਤਾ ਗਿਆ। ਪਰ ਇਸ ਨੇ ਜਿਹੜੀ ਉੱਥੇ ਰੱਜ ਕੇ ਬਕਵਾਸ ਕੀਤੀ ਆ ਸਿੱਖ ਧਰਮ ਵਿਰੁੱਧ ਤੇ ਰਵਿਦਾਸੀਏ ਧਰਮ ਨੂੰ ਆਪਸ ਦੇ ਵਿੱਚ ਤੋੜਨ ਦੀ ਇਸ ਨੇ ਕੋਈ ਕਸਰ ਨਹੀਂ ਛੱਡੀ। ਤਾਂ ਇਸ ਵੱਡੇ ਪੜਾਕੂ ਦੇ ਜਿਹੜੇ ਧਰਮ ਦਾ ਠੇਕੇਦਾਰ ਬਣਿਆ ਫਿਰਦਾ ਸੀਗਾ, ਇਹਦੇ ਮੁੱਦੇ ਸੁਣਿਓ ਕੀ ਸੀ ਵੀ ਇਹਨੇ ਮੁੱਦੇ ਕੀ ਉਠਾਏ ਆਪਣੇ। ਜੀ ਪਹਿਲਾ ਮੁੱਦਾ ਜੀ, ਸਾਨੂੰ ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਬਾਹਰ ਕੱਢ ਰਹੇ ਆ। ਮੇਰਾ ਇਹ ਪਹਿਲਾ ਸਵਾਲ ਇਹਨੂੰ ਇਹ ਸੀ ਵੀ ਤੂੰ ਇੱਕ ਬੰਦੇ ਦਾ ਨਾਂ ਦੱਸ ਦੇ, ਪਿੰਡ ਤੋਂ ਲੈ ਕੇ, ਪਿੰਡ ਦੇ ਸਿੱਖ ਤੋਂ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ ਮੈਨੂੰ ਇੱਕ ਬੰਦੇ ਦਾ ਨਾਂ ਦੱਸ ਦੇ ਜਿਨ੍ਹਾਂ ਨੇ ਤੁਹਾਨੂੰ ਬਾਹਰ ਕੱਢਿਆ ਹੋਵੇ। ਹਾਲਾਂਕਿ ਜਿਹੜੇ ਤੁਹਾਡੇ ਵਰਗੇ ਜ਼ਿਆਦਾ ਫਿਕਰ ਆ, ਜਿਨ੍ਹਾਂ ਨੂੰ ਧਰਮ ਦਾ ਠੇਕੇਦਾਰ ਬਣੇ ਫਿਰਦੇ ਆ, ਤੁਸੀਂ ਆਪ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ 40 ਸ਼ਬਦ ਰਵਿਦਾਸ ਮਹਾਰਾਜ ਜੀ ਦੇ ਬਾਹਰ ਕੱਢ ਲਏ ਸੀ ਵੀ ਨਹੀਂ ਜੀ ਸਾਡੀ ਬਾਣੀ ਅਲੱਗ ਕਰੋ। ਕੀ ਐਦਾਂ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਰਵਿਦਾਸ ਮਹਾਰਾਜ ਜੀ ਨੂੰ ਤੁਸੀਂ ਆਪਣਾ ਵੱਖਰਾ ਮੰਨ ਲਿਆ ਗੁਰੂ? ਰਵਿਦਾਸ ਜੀ ਤੁਹਾਡੇ ਹੋਗਾ, ਸਾਡੇ ਕੱਖ ਨਹੀਂ ਲੱਗੇ ਉਹ। ਫਿਰ ਦੂਸਰਾ ਇਹਦਾ ਕੀ ਸੀਗਾ ਜੀ, ਅਰਦਾਸ ਦੇ ਵਿੱਚ ਨਾਂ ਨਹੀਂ ਹੈਗਾ, ਸਾਨੂੰ ਇਹ ਇਦਾਂ ਕਰਦੇ ਆ, ਸਾਡਾ ਜੈਕਾਰਾ ਨਹੀਂ ਲਾਉਂਦੇ ਇਹ ਜੀ, ਗੁਰੂ ਗ੍ਰੰਥ ਸਾਹਿਬ ਜੀ ਨੂੰ ਕੋਈ ਦਰਜਾ ਨਹੀਂ ਦਿੱਤਾ। ਇਹਦੇ ਬੋਲਣ ਇਹਦੇ ਸ਼ਬਦ ਆ, ਮੈਂ ਇਹ ਕਾਂਸ਼ੀ ਟੀਵੀ ਦੇ ਨਾਂ ਤੇ ਇਹਦੀ ਵੀਡੀਓ ਕੱਢ ਲਿਓ ਜਿਹੜੀ ਇਹਨੇ ਬਕਵਾਸ ਕੀਤੀ ਆ ਜੀ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹ ਕੋਈ ਦਰਜਾ ਨਹੀਂ ਦਿੱਤਾ, ਇਹਨਾਂ ਨੇ ਬਾਹਰ ਕੱਢ ਦਿੱਤਾ। ਇਹਨੂੰ ਮੇਰਾ ਦੂਜਾ ਸਵਾਲ ਇਹ ਹੈ ਵੀ ਅਸੀਂ ਕੌਣ ਹੁੰਨੇ ਆ ਰਵਿਦਾਸ ਮਹਾਰਾਜ ਜੀ ਨੂੰ ਕੋਈ ਦਰਜਾ ਦੇਣ ਵਾਲੇ? ਸਾਡੀ ਔਕਾਤ ਹੈਗੀ ਹੈ, ਸਾਡੇ ਵੱਲ ਦੇਖ ਵੀ ਅਸੀਂ ਰਵਿਦਾਸ ਮਹਾਰਾਜ ਜੀ ਨੂੰ ਕੋਈ ਦਰਜਾ ਦੇ ਸਕੀਏ। ਉਹ ਗੁਰੂ ਨਾਨਕ ਪਾਤਸ਼ਾਹ ਨੇ, ਉਹਨਾਂ ਗੁਰੂਆਂ ਨੇ ਤਾਂ ਪਹਿਲਾਂ ਹੀ ਰਵਿਦਾਸ ਜੀ ਨੂੰ ਆਪਣੇ ਬਰਾਬਰ ਬਿਠਾ ਲਿਆ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਨਹੀਂ ਤੂੰ ਬਾਣੀ ਲੈ ਕੇ ਆਇਆ ਇੱਥੇ ਸਾਡੇ ਨਾਲ ਬਹਿ, ਤੇਰਾ ਇਹ ਨਹੀਂ ਵੀ ਕੋਈ ਵੱਖਰੇ ਗ੍ਰੰਥ 'ਚ ਬਾਣੀ ਤੇਰੀ ਦਰਜ ਕਰਾਂਗੇ ਨਾ। ਸਮਾਂ ਤੇਰੇ ਵਰਗੇ ਜਿਹੜੇ ਲੋਕਾਂ ਦੇ ਦਿਮਾਗਾਂ ਦੇ ਵਿੱਚ ਗੰਦ ਭਰਨ ਤੇ ਹੋਏ ਹੋਆ ਤੇ ਤੇਰੇ ਵਰਗੇ ਕੀੜੇ ਜਿਹੜੇ ਆ ਇਹ ਚਾਹੁੰਦੇ ਨੇ ਕਿ ਵੀ ਆਉਣ ਵਾਲੀ ਜਨਰੇਸ਼ਨ ਜਿਹੜੀ ਆ ਉਹ ਆਪਸ ਦੇ ਵਿੱਚ ਸਿਰ ਜੋੜ ਕੇ ਬੈਠ ਸਕੇ। ਜਿਹੜੀਆਂ ਤੂੰ ਕੱਲ ਉਹਤੇ ਬਕਵਾਸ ਭਰੀਆਂ ਇੰਨੀਆਂ ਗੱਲਾਂ ਕੀਤੀਆਂ ਵੀ ਹਾਂ ਇਹ ਇਦਾਂ ਕਰਦੇ ਇਦਾਂ ਕਰਦੇ ਆ, ਇਹ ਇਹਨਾਂ ਦੀ ਅਰਦਾਸ ਅਲੱਗ ਆ, ਆਹ ਅਲੱਗ ਆ। ਉਹ ਯਾਰ ਮੈਂ ਕਹਿੰਦਾ ਵੀ ਕਿਹੜੇ ਬੰਦੇ ਨੇ ਤੈਨੂੰ ਉਹਤੇ ਬੋਲਣ ਦਾ ਮੌਕਾ ਦੇ ਦਿੱਤਾ? ਤੂੰ ਬਾਰ-ਬਾਰ ਗੱਲਾਂ ਕੀਤੀਆਂ ਜੀ ਰਵਿਦਾਸ ਜੀ ਨੂੰ ਇਹ ਅਸੀਂ ਬਾਹਰ ਕੱਢਦੇ ਅਸੀਂ। ਉਹ ਯਾਰ ਇੱਕ ਮੈਂ ਤੈਨੂੰ ਸੌਖੀ ਜਿਹੀ ਉਦਾਹਰਨ ਦੱਸਦਾ, ਜੇ ਤੇਰੀ ਇੱਕ ਅੱਖ ਨਿਕਲ ਜਾਵੇ ਤੈਨੂੰ ਕੀ ਲੋਕੀ ਕਹਿਣਗੇ? ਅੰਨਾ ਕਹਿਣਗੇ। ਜੇ ਤੇਰੀ ਇੱਕ ਬਾਂਹ ਵੱਢਦੀ ਹੈ ਲੋਕੀ ਟੁੰਡਾ ਕਹਿਣਗੇ, ਇੱਕ ਤੇਰੀ ਲੱਤ ਵੱਢਦੀ ਹੈ ਤਾਂ ਲੋਕੀ ਤੈਨੂੰ ਲੰਗੜਾ ਕਹਿਣਗੇ। ਸੰਪੂਰਨ ਤਾਂ ਨਹੀਂ ਮੰਨਿਆ ਜਾਂਦਾ ਬੰਦਾ। ਤੇ ਇਦਾਂ ਹੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਜੇ ਬਾਬੇ ਰਵਿਦਾਸ ਜੀ ਦੀ ਬਾਣੀ ਬਾਹਰ ਕੱਢ ਲਈਏ, ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਗ੍ਰੰਥ ਸਾਹਿਬ ਸੰਪੂਰਨ ਕਿਹਾ ਸਕਦਾ? ਨਹੀਂ ਕਿਹਾ ਜਾ ਸਕਦਾ। ਬਾਬੇ ਨਾਨਕ ਦੀ, ਭਗਤ ਰਵਿਦਾਸ ਜੀ ਦੀ ਬਾਣੀ ਬਾਹਰ ਕੱਢ ਲਈਏ, ਗੁਰੂ ਗ੍ਰੰਥ ਸਾਹਿਬ ਜੀ ਨਹੀਂ ਸੰਪੂਰਨ ਹੋਣਗੇ। ਤਾਂ ਤੇਰੇ ਵਰਗੇ ਲੋਕਾਂ ਨੂੰ, ਨਾਲੇ ਗੁਰੂ ਤਾਂ ਆਪਸ ਦੇ ਵਿੱਚ ਲੜਦੇ ਹੀ ਨਹੀਂ, ਉਹ ਤਾਂ ਕਦੋਂ ਸਦੀਆਂ ਸਾਲ ਪਹਿਲਾਂ ਕਿੰਨਾ ਚਿਰ ਹੋ ਗਿਆ ਯਾਰ, ਉਹ ਤਾਂ ਆਪਸ ਦੇ ਵਿੱਚ ਕਦੀ ਲੜਦੇ ਹੀ ਦੇਖੇ ਆ?
ਤੇ ਤੂੰ ਵੱਖਰੀ ਗੱਲ ਕਰਦਾ ਜੀ ਇਹ ਸਿੱਖ ਜਿਹੜੇ ਇਦਾਂ ਯਾਰ ਅਸੀਂ ਹੁਣ ਵੀ ਗੁਰਦੁਆਰੇ ਜਾਣਾ ਮੈਂ, ਹਨਾ, ਇੱਕ ਵੀ ਸਿੱਖ ਮੈਂ ਕਹਿੰਦਾ ਮੈਂ ਯਾਰ ਸੋਹਾਂ ਸਾਂ ਤਾਂ ਚੱਲ ਕੀ ਖਾਣੀਆਂ ਨਾ, ਇਹਦੇ ਵਿੱਚ ਉੱਦਾਂ ਵੀ ਨਹੀਂ ਯਕੀਨ ਕਰਦਾ ਵੀ ਮੈਂ ਕਹਿੰਦਾ ਕੱਖ ਨਾ ਰਵੇ, ਮੇਰਾ ਕੱਖ ਨਾ ਰਵੇ ਜੇ ਮੈਂ ਝੂਠ ਬੋਲਾਂ। ਗੁਰਦੁਆਰਾ ਸਾਹਿਬ ਜਾਈਦਾ, ਜੇ ਇੱਕ ਸੈਕਿੰਡ ਲਈ ਵੀ ਮਨ ਦੇ ਵਿੱਚ ਖਿਆਲ ਆਇਆ ਹੋਵੇ ਨਾ ਵੀ ਨਹੀਂ ਯਾਰ ਮੱਥਾ ਟੇਕਣ ਦੇ ਆ, ਵੀ ਯਾਰ ਸਾਹਮਣੇ ਬਾਬਾ ਨਾਨਕ ਵੀ ਬੈਠਾ ਆ, ਯਾਰ ਗੁਰੂ ਰਵਿਦਾਸ ਜੀ ਵੀ ਬੈਠੇ ਹੋਣੇ ਆ ਵਿੱਚ, ਮੱਥਾ ਟੇਕੀਏ ਕਿ ਰਹਿਣ ਦੀਏ। ਸਾਡੇ ਤਾਂ ਕਦੀ ਮਨ ਦੇ ਵਿੱਚ ਖਿਆਲ ਹੀ ਨਹੀਂ ਆਇਆ। ਸਾਡੇ ਲਈ ਤਾਂ ਜਿੱਦਾਂ ਦੇ ਬਾਬਾ ਨਾਨਕ ਆ ਉੱਦਾਂ ਦਾ ਬਾਬਾ ਰਵਿਦਾਸ ਆ। ਕਿਸੇ ਸਿੱਖ ਦੇ ਮਨ ਦੇ ਵਿੱਚ ਖਿਆਲ ਹੀ ਨਹੀਂ ਆਇਆ। ਹਾਂ, ਜ਼ਰੂਰੀ ਨਹੀਂ ਵੀ ਸਿੱਖਾਂ ਦੇ ਵਿੱਚ ਸਾਰੇ ਚੰਗੇ, ਜਿਹੜੇ ਧਰਮ ਦੇ ਠੇਕੇਦਾਰ ਆ ਉਹ ਜ਼ਰੂਰ ਆਪਣੀਆਂ ਕੁਰਸੀਆਂ ਬਚਾਉਣ ਲਈ ਬਥੇਰੀ ਬਕਵਾਸ ਕਰਦੇ ਆ, ਪਰ ਤੂੰ ਨਾਰਮਲ ਪਿੰਡ ਦੇ ਵਿੱਚੋਂ ਬੰਦਾ ਦੇਖ। ਸਾਡੇ ਪਿੰਡ ਜੇ ਬਾਬੇ ਨਾਨਕ ਦਾ ਕੋਈ ਵੀ ਆਪਾਂ ਗੁਰਪੁਰਬ ਮਨਾਉਣਾ ਤਾਂ ਆ ਧਰਮੀ ਜਿਹੜੇ, ਮੈਂ ਦੂਸਰਾ ਸ਼ਬਦ ਨਹੀਂ ਵਰਤਣਾ ਚਾਹੁੰਦਾ ਕਿਉਂਕਿ ਮੈਨੂੰ ਆਊਟ ਜਿਹਾ ਲੱਗਦਾ ਥੋੜ੍ਹਾ ਜਿਹਾ, ਮੈਂ ਰਵਿਦਾਸੀਆ ਤੇ ਤਾਂ ਜਿਹੜੇ ਆ ਧਰਮੀ ਲੋਕੀ ਸਭ ਤੋਂ ਮੋਹਰੇ ਹੁੰਦੇ ਆ। ਤੇ ਜਦੋਂ ਰਵਿਦਾਸ ਮਹਾਰਾਜ ਦਾ ਮਨਾਉਣਾ ਹੋਵੇ ਤਾਂ ਜੱਟਾਂ ਦੇ ਬੰਦੇ ਸਾਰੇ ਮੋਹਰੇ ਹੁੰਦੇ ਆ, ਸਾਰੀ ਸੰਗਤ। ਸਾਡੇ ਪਿੰਡ ਜਾ ਕੇ ਦੇਖ ਲਈ ਭਾਵੇਂ, ਪਿੰਡ ਦਾ ਬੰਦਾ ਨਹੀਂ ਆਪਸ ਦੇ ਵਿੱਚ ਕਦੀ ਵੀ ਲੜਦਾ, ਚਾਹੇ ਸਿੱਖ ਆ ਤੇ ਚਾਹੇ ਦੂਸਰੀ ਆ ਧਰਮੀ, ਕਦੀ ਪਹਿਲੀ ਗੱਲ ਪਤਾ ਹੀ ਨਹੀਂ ਲੋਕਾਂ ਨੂੰ। ਪਰ ਤੇਰੇ ਵਰਗੇ ਲੋਕੀ ਜਿਹੜੇ ਆ ਇਹ ਲੋਕਾਂ ਦੇ ਮਨਾਂ ਦੇ ਵਿੱਚ ਜ਼ਹਿਰ ਬਿਠਾਉਂਦੇ ਆ। ਤੂੰ ਕੱਲ੍ਹ ਦੀਆਂ ਵੀਡੀਓ ਦੇ ਵਿੱਚ ਇਹੀ ਬਕਵਾਸ ਕਰੀ ਜਾਂਦਾ ਜੀ, ਇਹਨਾਂ ਨੇ ਦਰਜਾ ਨਹੀਂ ਦਿੱਤਾ, ਇਹਨਾਂ ਨੇ ਤਾਂ ਉਹ ਯਾਰ ਸਾਡੀ ਔਕਾਤ ਕੀ ਆ, ਅਸੀਂ ਰਵਿਦਾਸ ਮਹਾਰਾਜ ਨੂੰ ਦਰਜਾ ਦਈਏ। ਸੋ ਤੇਰੇ ਬੰਨ੍ਹੇ ਮੂਹਰੇ ਹੱਥ ਭਰਾਵਾ, ਜਿੰਨਾ ਕੁ ਤੂੰ ਹੈਗਾ ਤੂੰ ਢਕਿਆ ਰਹਿ, ਕੋਈ ਗੱਲ ਨਹੀਂ। ਤਾਂ ਇਹਦੇ ਪਿੰਡ ਦੇ ਬੰਦਿਆਂ ਨੂੰ ਵੀ ਬੇਨਤੀ ਆ ਵੀ ਕੋਈ ਵੀ ਆ ਸਟੇਜ ਤੇ ਬੋਲਣ ਤੋਂ ਪਹਿਲਾਂ, ਕਿਸੇ ਨੂੰ ਬੋਲਾਉਣ ਤੋਂ ਪਹਿਲਾਂ ਸੋਚ ਲਿਆ ਕਰੋ ਵੀ ਹਾਂ ਅਗਲਾ ਬੰਦਾ ਕੀ ਉੱਥੇ ਬੋਲ ਰਿਹਾ। ਸੋ ਹੱਥ ਬੰਨ੍ਹੇ ਤੁਹਾਡੇ ਮੂਹਰੇ, ਆਉਣ ਵਾਲੀ ਜਨਰੇਸ਼ਨ ਨੂੰ ਜਿਹੜਾ ਸਿਰ ਜੋੜ ਕੇ ਸਿਰ ਬੈਠਣ ਦਿਓ, ਐਵੇਂ ਫੁੱਟਾਂ ਨਾ ਪਾਈ ਜਾਓ।
ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਹੀ ਨਮੋਸ਼ੀ ਦੀ ਗੱਲ ਹੈ ਕਿ ਹੁਣ ਤੱਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਨੇਕਾਂ ਵਾਰ ਬੇਅਦਬੀ ਹੋਈ, ਪਰ ਇਹ ਬੇਅਦਬੀ ਉਸ ਸਮੇਂ ਹੋਈ ਜਦੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਕੋਈ ਸੰਗਤ ਦਾ ਬੰਦਾ ਜਾਂ ਫਿਰ ਕੋਈ ਹੋਰ ਨਹੀਂ ਸੀ। ਦੱਸ ਦਈਏ ਕਿ ਉੱਥੇ ਹੀ ਇੱਕ ਸ਼ਖਸ ਵੱਲੋਂ, ਜੋ ਫਗਵਾੜੇ ਦਾ ਦੱਸਿਆ ਜਾ ਰਿਹਾ, ਉਸ ਨੇ ਲੱਖਾਂ ਲੋਕਾਂ ਦੇ ਸਾਹਮਣੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ, ਕਿਉਂਕਿ ਇਸ ਸ਼ਖਸ ਨੇ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਰਵਿਦਾਸ ਜੀ ਦੀ ਬਾਣੀ ਕੱਢ ਦੇਣੀ ਚਾਹੀਦੀ ਹੈ। ਰਵਿਦਾਸ ਮਹਾਰਾਜ ਜੀ ਦੀ ਬਾਣੀ ਕੱਢਣ ਬਾਰੇ ਕਹਿ ਕੇ ਆਪਣੇ ਆਪ ਦੇ ਵਿੱਚ ਇੱਕ ਵੱਡੀ ਬੇਅਦਬੀ ਹੈ, ਕਿਉਂਕਿ ਗੁਰੂ ਮਹਾਰਾਜ ਨੇ ਰਵਿਦਾਸ ਮਹਾਰਾਜ ਜੀ ਦੀ ਬਾਣੀ ਵਿੱਚ ਦਰਜ ਕੀਤੀ ਹੈ। ਅਤੇ ਦੋਸਤੋ, ਇਸ ਸ਼ਖਸ ਵੱਲੋਂ ਇਹ ਜੋ ਗੱਲਾਂ ਕਹੀਆਂ ਗਈਆਂ ਹਨ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅਜਿਹੇ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਫਿਰ ਨਹੀਂ? ਜ਼ਰੂਰ ਕਮੈਂਟ ਕਰਨਾ, ਜੋ ਇਸ ਤਰ੍ਹਾਂ ਆਪਸੀ ਭਾਈਚਾਰੇ ਦੇ ਵਿੱਚ ਪਾੜ ਪਾ ਰਹੇ ਨੇ ਅਤੇ ਅੰਗਰੇਜ਼ਾਂ ਦੀ ਨੀਤੀ ਪਾੜੋ ਰਾਜ ਕਰੋ ਦੇ ਨੀਤੀ ਦੇ ਤਹਿਤ ਚੱਲ ਰਹੇ ਨੇ। ਜ਼ਰੂਰ ਕਮੈਂਟ ਕਰਨਾ। ਆਓ ਦੇਖੋ ਪੂਰੀ ਵੀਡੀਓ।
ਆ ਜਿਹੜੀ ਮੈਂ ਤੁਹਾਨੂੰ ਇੱਕ ਗੰਦੀ ਨਾਲੀ ਦੇ ਕੀੜੇ ਦੀ ਫੋਟੋ ਦਿਖਾਈ ਆ, ਗੰਦੀ ਨਾਲੀ ਦਾ ਕੀੜਾ ਕਿਉਂ ਕਿਹਾ ਤੁਹਾਨੂੰ ਹੁਣੇ ਪਤਾ ਲੱਗ ਜਾਊਗਾ।
ਕਾਂਸ਼ੀ ਦੇ ਵਿੱਚ ਇੱਕ ਧਾਰਮਿਕ ਸਮਾਗਮ ਹੋਇਆ ਜਿੱਥੇ ਕਿ ਬਹੁਤ ਪਹੁੰਚੀਆਂ ਹਸਤੀਆਂ ਪਹੁੰਚੀਆਂ ਤੇ ਸਟੇਜ ਦੇ ਉੱਤੇ ਇਸ ਨੂੰ ਵੀ ਬੋਲਣ ਦਾ ਮੌਕਾ ਦਿੱਤਾ ਗਿਆ, ਪਰ ਇਸ ਨੇ ਜਿਹੜੀ ਉੱਥੇ ਰੱਜ ਕੇ ਬਕਵਾਸ ਕੀਤੀ ਆ ਸਿੱਖ ਧਰਮ ਵਿਰੁੱਧ ਤੇ ਰਵਿਦਾਸੀਏ ਧਰਮ ਨੂੰ ਆਪਸ ਦੇ ਵਿੱਚ ਤੋੜਨ ਦੀ ਇਸ ਨੇ ਕੋਈ ਕਸਰ ਨਹੀਂ ਛੱਡੀ। ਤਾਂ ਇਸ ਵੱਡੇ ਪੜਾਕੂ ਦੇ ਜਿਹੜੇ ਧਰਮ ਦਾ ਠੇਕੇਦਾਰ ਬਣਿਆ ਫਿਰਦਾ ਸੀਗਾ, ਇਹਦੇ ਮੁੱਦੇ ਸੁਣਿਓ ਕੀ ਸੀ ਵੀ ਇਹਨੇ ਮੁੱਦੇ ਕੀ ਉਠਾਏ ਆਪਣੇ। ਜੀ ਪਹਿਲਾ ਮੁੱਦਾ ਜੀ, ਸਾਨੂੰ ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਬਾਹਰ ਕੱਢ ਰਹੇ ਆ। ਮੇਰਾ ਇਹ ਪਹਿਲਾ ਸਵਾਲ ਇਹਨੂੰ ਇਹ ਸੀ ਵੀ ਤੂੰ ਇੱਕ ਬੰਦੇ ਦਾ ਨਾਂ ਦੱਸ ਦੇ, ਪਿੰਡ ਤੋਂ ਲੈ ਕੇ, ਪਿੰਡ ਦੇ ਸਿੱਖ ਤੋਂ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ ਮੈਨੂੰ ਇੱਕ ਬੰਦੇ ਦਾ ਨਾਂ ਦੱਸ ਦੇ ਜਿਨ੍ਹਾਂ ਨੇ ਤੁਹਾਨੂੰ ਬਾਹਰ ਕੱਢਿਆ ਹੋਵੇ। ਹਾਲਾਂਕਿ ਜਿਹੜੇ ਤੁਹਾਡੇ ਵਰਗੇ ਜ਼ਿਆਦਾ ਫਿਕਰ ਆ, ਜਿਨ੍ਹਾਂ ਨੂੰ ਧਰਮ ਦਾ ਠੇਕੇਦਾਰ ਬਣੇ ਫਿਰਦੇ ਆ, ਤੁਸੀਂ ਆਪ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ 40 ਸ਼ਬਦ ਰਵਿਦਾਸ ਮਹਾਰਾਜ ਜੀ ਦੇ ਬਾਹਰ ਕੱਢ ਲਏ ਸੀ ਵੀ ਨਹੀਂ ਜੀ ਸਾਡੀ ਬਾਣੀ ਅਲੱਗ ਕਰੋ। ਕੀ ਐਦਾਂ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਰਵਿਦਾਸ ਮਹਾਰਾਜ ਜੀ ਨੂੰ ਤੁਸੀਂ ਆਪਣਾ ਵੱਖਰਾ ਮੰਨ ਲਿਆ ਗੁਰੂ? ਰਵਿਦਾਸ ਜੀ ਤੁਹਾਡੇ ਹੋਗਾ, ਸਾਡੇ ਕੱਖ ਨਹੀਂ ਲੱਗੇ ਉਹ। ਫਿਰ ਦੂਸਰਾ ਇਹਦਾ ਕੀ ਸੀਗਾ ਜੀ, ਅਰਦਾਸ ਦੇ ਵਿੱਚ ਨਾਂ ਨਹੀਂ ਹੈਗਾ, ਸਾਨੂੰ ਇਹ ਇਦਾਂ ਕਰਦੇ ਆ, ਸਾਡਾ ਜੈਕਾਰਾ ਨਹੀਂ ਲਾਉਂਦੇ ਇਹ ਜੀ, ਗੁਰੂ ਗ੍ਰੰਥ ਸਾਹਿਬ ਜੀ ਨੂੰ ਕੋਈ ਦਰਜਾ ਨਹੀਂ ਦਿੱਤਾ। ਇਹਦੇ ਬੋਲਣ ਇਹਦੇ ਸ਼ਬਦ ਆ, ਮੈਂ ਇਹ ਕਾਂਸ਼ੀ ਟੀਵੀ ਦੇ ਨਾਂ ਤੇ ਇਹਦੀ ਵੀਡੀਓ ਕੱਢ ਲਿਓ ਜਿਹੜੀ ਇਹਨੇ ਬਕਵਾਸ ਕੀਤੀ ਆ ਜੀ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹ ਕੋਈ ਦਰਜਾ ਨਹੀਂ ਦਿੱਤਾ, ਇਹਨਾਂ ਨੇ ਬਾਹਰ ਕੱਢ ਦਿੱਤਾ। ਇਹਨੂੰ ਮੇਰਾ ਦੂਜਾ ਸਵਾਲ ਇਹ ਹੈ ਵੀ ਅਸੀਂ ਕੌਣ ਹੁੰਨੇ ਆ ਰਵਿਦਾਸ ਮਹਾਰਾਜ ਜੀ ਨੂੰ ਕੋਈ ਦਰਜਾ ਦੇਣ ਵਾਲੇ? ਸਾਡੀ ਔਕਾਤ ਹੈਗੀ ਹੈ, ਸਾਡੇ ਵੱਲ ਦੇਖ ਵੀ ਅਸੀਂ ਰਵਿਦਾਸ ਮਹਾਰਾਜ ਜੀ ਨੂੰ ਕੋਈ ਦਰਜਾ ਦੇ ਸਕੀਏ। ਉਹ ਗੁਰੂ ਨਾਨਕ ਪਾਤਸ਼ਾਹ ਨੇ, ਉਹਨਾਂ ਗੁਰੂਆਂ ਨੇ ਤਾਂ ਪਹਿਲਾਂ ਹੀ ਰਵਿਦਾਸ ਜੀ ਨੂੰ ਆਪਣੇ ਬਰਾਬਰ ਬਿਠਾ ਲਿਆ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਨਹੀਂ ਤੂੰ ਬਾਣੀ ਲੈ ਕੇ ਆਇਆ ਇੱਥੇ ਸਾਡੇ ਨਾਲ ਬਹਿ, ਤੇਰਾ ਇਹ ਨਹੀਂ ਵੀ ਕੋਈ ਵੱਖਰੇ ਗ੍ਰੰਥ 'ਚ ਬਾਣੀ ਤੇਰੀ ਦਰਜ ਕਰਾਂਗੇ ਨਾ। ਸਮਾਂ ਤੇਰੇ ਵਰਗੇ ਜਿਹੜੇ ਲੋਕਾਂ ਦੇ ਦਿਮਾਗਾਂ ਦੇ ਵਿੱਚ ਗੰਦ ਭਰਨ ਤੇ ਹੋਏ ਹੋ ਆ, ਤੇ ਤੇਰੇ ਵਰਗੇ ਕੀੜੇ ਜਿਹੜੇ ਆ ਇਹ ਚਾਹੁੰਦੇ ਨੇ ਕਿ ਵੀ ਆਉਣ ਵਾਲੀ ਜਨਰੇਸ਼ਨ ਜਿਹੜੀ ਆ ਉਹ ਆਪਸ ਦੇ ਵਿੱਚ ਸਿਰ ਜੋੜ ਕੇ ਬੈਠ ਸਕੇ। ਜਿਹੜੀਆਂ ਤੂੰ ਕੱਲ ਉਹਤੇ ਬਕਵਾਸ ਭਰੀਆਂ ਇੰਨੀਆਂ ਗੱਲਾਂ ਕੀਤੀਆਂ ਵੀ ਹਾਂ ਇਹ ਇਦਾਂ ਕਰਦੇ ਇਦਾਂ ਕਰਦੇ ਆ, ਇਹ ਇਹਨਾਂ ਦੀ ਅਰਦਾਸ ਅਲੱਗ ਆ, ਆਹ ਅਲੱਗ ਆ। ਉਹ ਯਾਰ ਮੈਂ ਕਹਿੰਦਾ ਵੀ ਕਿਹੜੇ ਬੰਦੇ ਨੇ ਤੈਨੂੰ ਉਹਤੇ ਬੋਲਣ ਦਾ ਮੌਕਾ ਦੇ ਦਿੱਤਾ? ਤੂੰ ਬਾਰ-ਬਾਰ ਗੱਲਾਂ ਕੀਤੀਆਂ ਜੀ ਰਵਿਦਾਸ ਜੀ ਨੂੰ ਇਹ ਅਸੀਂ ਬਾਹਰ ਕੱਢਦੇ ਅਸੀਂ। ਉਹ ਯਾਰ ਇੱਕ ਮੈਂ ਤੈਨੂੰ ਸੌਖੀ ਜਿਹੀ ਉਦਾਹਰਨ ਦੱਸਦਾ, ਜੇ ਤੇਰੀ ਇੱਕ ਅੱਖ ਨਿਕਲ ਜਾਵੇ ਤੈਨੂੰ ਕੀ ਲੋਕੀ ਕਹਿਣਗੇ? ਅੰਨਾ ਕਹਿਣਗੇ। ਜੇ ਤੇਰੀ ਇੱਕ ਬਾਂਹ ਵੱਢਦੀ ਹੈ ਲੋਕੀ ਟੁੰਡਾ ਕਹਿਣਗੇ, ਇੱਕ ਤੇਰੀ ਲੱਤ ਵੱਢਦੀ ਹੈ ਤਾਂ ਲੋਕੀ ਤੈਨੂੰ ਲੰਗੜਾ ਕਹਿਣਗੇ। ਸੰਪੂਰਨ ਤਾਂ ਨਹੀਂ ਮੰਨਿਆ ਜਾਂਦਾ ਬੰਦਾ। ਤੇ ਇਦਾਂ ਹੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਜੇ ਬਾਬੇ ਰਵਿਦਾਸ ਜੀ ਦੀ ਬਾਣੀ ਬਾਹਰ ਕੱਢ ਲਈਏ, ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਗ੍ਰੰਥ ਸਾਹਿਬ ਸੰਪੂਰਨ ਕਿਹਾ ਸਕਦਾ? ਨਹੀਂ ਕਿਹਾ ਜਾ ਸਕਦਾ। ਬਾਬੇ ਨਾਨਕ ਦੀ, ਭਗਤ ਰਵਿਦਾਸ ਜੀ ਦੀ ਬਾਣੀ ਬਾਹਰ ਕੱਢ ਲਈਏ, ਗੁਰੂ ਗ੍ਰੰਥ ਸਾਹਿਬ ਜੀ ਨਹੀਂ ਸੰਪੂਰਨ ਹੋਣਗੇ। ਤਾਂ ਤੇਰੇ ਵਰਗੇ ਲੋਕਾਂ ਨੂੰ, ਨਾਲੇ ਗੁਰੂ ਤਾਂ ਆਪਸ ਦੇ ਵਿੱਚ ਲੜਦੇ ਹੀ ਨਹੀਂ, ਉਹ ਤਾਂ ਕਦੋਂ ਸਦੀਆਂ ਸਾਲ ਪਹਿਲਾਂ ਕਿੰਨਾ ਚਿਰ ਹੋ ਗਿਆ ਯਾਰ, ਉਹ ਤਾਂ ਆਪਸ ਦੇ ਵਿੱਚ ਕਦੀ ਲੜਦੇ ਦੇਖੇ ਆ? ਤੇ ਤੂੰ ਵੱਖਰੀ ਗੱਲ ਕਰਦਾ ਜੀ ਇਹ ਸਿੱਖ ਜਿਹੜੇ ਇਦਾਂ ਯਾਰ ਅਸੀਂ ਹੁਣ ਵੀ ਗੁਰਦੁਆਰੇ ਜਾਣਾ ਮੈਂ ਹਨਾ, ਇੱਕ ਵੀ ਸਿੱਖ, ਮੈਂ ਕਹਿੰਦਾ, ਮੈਂ ਯਾਰ ਸੌਹਾਂ ਸਾਹਾਂ ਤਾਂ ਚੱਲ ਕੀ ਖਾਣੀਆਂ ਨਾ, ਇਹਦੇ ਵਿੱਚ ਉੱਦਾਂ ਵੀ ਨਹੀਂ ਯਕੀਨ ਕਰਦਾ ਵੀ ਮੈਂ ਕਹਿੰਦਾ ਕੱਖ ਨਾ ਰਵੇ, ਮੇਰਾ ਕੱਖ ਨਾ ਰਵੇ ਜੇ ਮੈਂ ਝੂਠ ਬੋਲਾਂ। ਗੁਰਦੁਆਰਾ ਸਾਹਿਬ ਜਾਈਦਾ ਜੀ, ਇੱਕ ਸੈਕਿੰਡ ਲਈ ਵੀ ਮਨ ਦੇ ਵਿੱਚ ਖਿਆਲ ਆਇਆ ਹੋਵੇ ਨਾ ਵੀ ਨਹੀਂ ਯਾਰ ਮੱਥਾ ਟੇਕਣ ਦੇ ਆ, ਵੀ ਯਾਰ ਸਾਹਮਣੇ ਬਾਬਾ ਨਾਨਕ ਵੀ ਬੈਠਾ ਆ, ਯਾਰ ਗੁਰੂ ਰਵਿਦਾਸ ਜੀ ਵੀ ਬੈਠੇ ਹੋਣੇ ਆ ਵਿੱਚ, ਮੱਥਾ ਟੇਕੀਏ ਕਿ ਰਹਿਣ ਦਈਏ। ਸਾਡੇ ਤਾਂ ਕਦੀ ਮਨ ਦੇ ਵਿੱਚ ਖਿਆਲ ਹੀ ਨਹੀਂ ਆਇਆ। ਸਾਡੇ ਲਈ ਤਾਂ ਜਿੱਦਾਂ ਦੇ ਬਾਬਾ ਨਾਨਕ ਆ, ਉੱਦਾਂ ਦਾ ਬਾਬਾ ਰਵਿਦਾਸ ਆ। ਕਿਸੇ ਸਿੱਖ ਦੇ ਮਨ ਦੇ ਵਿੱਚ ਖਿਆਲ ਹੀ ਨਹੀਂ ਆਇਆ। ਹਾਂ, ਜ਼ਰੂਰੀ ਨਹੀਂ ਵੀ ਸਿੱਖਾਂ ਦੇ ਵਿੱਚ ਸਾਰੇ ਚੰਗੇ, ਜਿਹੜੇ ਧਰਮ ਦੇ ਠੇਕੇਦਾਰ ਆ ਉਹ ਜ਼ਰੂਰ ਆਪਣੀਆਂ ਕੁਰਸੀਆਂ ਬਚਾਉਣ ਲਈ ਬਥੇਰੀ ਬਕਵਾਸ ਕਰਦੇ ਆ, ਪਰ ਤੂੰ ਨਾਰਮਲ ਪਿੰਡ ਦੇ ਵਿੱਚੋਂ ਬੰਦਾ ਦੇਖ। ਸਾਡੇ ਪਿੰਡ ਜੇ ਬਾਬੇ ਨਾਨਕ ਦਾ ਕੋਈ ਵੀ ਆਪਾਂ ਗੁਰਪੁਰਬ ਮਨਾਉਣਾ ਤਾਂ ਆ ਧਰਮੀ ਜਿਹੜੇ, ਮੈਂ ਦੂਸਰਾ ਸ਼ਬਦ ਨਹੀਂ ਵਰਤਣਾ ਚਾਹੁੰਦਾ ਕਿਉਂਕਿ ਮੈਨੂੰ ਆਊਟ ਜਿਹਾ ਲੱਗਦਾ ਥੋੜ੍ਹਾ ਜਿਹਾ, ਮੈਂ ਰਵਿਦਾਸੀਆ ਤੇ ਤਾਂ ਜਿਹੜੇ ਆ ਧਰਮੀ ਲੋਕੀ ਸਭ ਤੋਂ ਮੋਹਰੇ ਹੁੰਦੇ ਆ। ਤੇ ਜਦੋਂ ਰਵਿਦਾਸ ਮਹਾਰਾਜ ਦਾ ਮਨਾਉਣਾ ਹੋਵੇ ਤਾਂ ਜੱਟਾਂ ਦੇ ਬੰਦੇ ਸਾਰੇ ਮੋਹਰੇ ਹੁੰਦੇ ਆ, ਸਾਰੀ ਸੰਗਤ। ਸਾਡੇ ਪਿੰਡ ਜਾ ਕੇ ਦੇਖ ਲਈ ਭਾਵੇਂ, ਪਿੰਡ ਦਾ ਬੰਦਾ ਨਹੀਂ ਆਪਸ ਦੇ ਵਿੱਚ ਕਦੀ ਵੀ ਲੜਦਾ, ਚਾਹੇ ਸਿੱਖ ਆ ਤੇ ਚਾਹੇ ਦੂਸਰੀ ਆ ਧਰਮੀ। ਕਦੀ ਪਹਿਲੀ ਗੱਲ ਪਤਾ ਹੀ ਨਹੀਂ ਲੋਕਾਂ ਨੂੰ। ਪਰ ਤੇਰੇ ਵਰਗੇ ਲੋਕੀ ਜਿਹੜੇ ਆ, ਇਹ ਲੋਕਾਂ ਦੇ ਮਨਾਂ ਦੇ ਵਿੱਚ ਜ਼ਹਿਰ ਬਿਠਾਉਂਦੇ ਆ। ਤੂੰ ਕੱਲ੍ਹ ਦੀਆਂ ਵੀਡੀਓ ਦੇ ਵਿੱਚ ਇਹੀ ਬਕਵਾਸ ਕਰੀ ਜਾਂਦਾ ਜੀ, ਇਹਨਾਂ ਨੇ ਦਰਜਾ ਨਹੀਂ ਦਿੱਤਾ, ਇਹਨਾਂ ਨੇ ਤਾਂ ਉਹ ਯਾਰ ਸਾਡੀ ਔਕਾਤ ਕੀ ਆ, ਅਸੀਂ ਰਵਿਦਾਸ ਮਹਾਰਾਜ ਨੂੰ ਦਰਜਾ ਦਈਏ। ਸੋ ਤੇਰੇ ਬੰਨ੍ਹੇ ਮੂਹਰੇ ਹੱਥ ਭਰਾਵਾ, ਜਿੰਨਾ ਕੁ ਤੂੰ ਹੈਗਾ ਤੂੰ ਢਕਿਆ ਰਹਿ, ਕੋਈ ਗੱਲ ਨਹੀਂ। ਤਾਂ ਇਹਦੇ ਪਿੰਡ ਦੇ ਬੰਦਿਆਂ ਨੂੰ ਵੀ ਬੇਨਤੀ ਆ ਵੀ ਕੋਈ ਵੀ ਆ ਸਟੇਜ ਤੇ ਬੋਲਣ ਤੋਂ ਪਹਿਲਾਂ, ਕਿਸੇ ਨੂੰ ਬੁਲਾਉਣ ਤੋਂ ਪਹਿਲਾਂ ਸੋਚ ਲਿਆ ਕਰੋ ਵੀ ਹਾਂ ਅਗਲਾ ਬੰਦਾ ਕੀ ਉੱਥੇ ਬੋਲ ਰਿਹਾ। ਸੋ ਹੱਥ ਬੰਨ੍ਹੇ ਤੁਹਾਡੇ ਮੂਹਰੇ, ਆਉਣ ਵਾਲੀ ਜਨਰੇਸ਼ਨ ਨੂੰ ਜਿਹੜਾ ਸਿਰ ਜੋੜ ਕੇ ਸਿਰ ਬੈਠਣ ਦਿਓ, ਐਵੇਂ ਫੁੱਟਾਂ ਨਾ ਪਾਈ ਜਾਓ।